ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੈਗੀ ਆ ਤੁਹਾਡੇ ਲਈ ਜੈਂਟਸ ਪਜਾਮੇ ਦੀ, ਜਿਹੜਾ ਆਪਾਂ ਪੈਂਟ ਕਾਟ ਦਾ ਪਜਾਮਾ ਉਹ ਕਟਿੰਗ ਕਰਾਂਗੇ, ਠੀਕ ਹੈ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਇਸ ਤਰ੍ਹਾਂ ਆਪਾਂ ਨੇ ਡਬਲ ਕਰ ਲੈਣਾ ਕੱਪੜੇ ਨੂੰ, ਠੀਕ ਹੈ ਜੀ। ਕੁੜਤੇ ਪਜਾਮੇ ਵਾਲਾ ਕੱਪੜਾ ਹੈ ਇਹ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਨੇ ਕੀ ਕਰਨਾ, ਗਿਆਰਾਂ ਇੰਚ ਤੇ ਇੱਥੇ ਹਿੱਪ ਦਾ ਮਾਰਕ ਕਰਾਂਗੇ, ਠੀਕ ਹੈ ਜੀ। ਗਿਆਰਾਂ ਇੰਚ ਤੇ ਹਿੱਪ ਦਾ ਮਾਰਕ ਕਰਾਂਗੇ। ਇੱਥੇ ਦੋ ਇੰਚ ਆਪਾਂ ਇੱਥੇ ਐਕਸਟਰਾ ਛੱਡਾਂਗੇ ਉੱਪਰ ਇਲਾਸਟਿਕ ਪਾਉਣ ਦੇ ਲਈ, ਠੀਕ ਹੈ ਜੀ। ਦੋ ਦੋ ਇੰਚ ਤੇ ਮਾਰਕ ਕਰ ਲੈਣੇ ਨੇ ਆਪਾਂ ਨੇ ਇਸ ਤਰ੍ਹਾਂ। ਦੋ ਇੰਚ ਤੇ ਮਾਰਕ ਕਰ ਲੈਣਾ। ਆਹ ਮਾਰਕ ਨੂੰ ਆਪਾਂ ਵਧਾ ਦਾਂਗੇ ਹੋਰ, ਠੀਕ ਹੈ ਜੀ। ਸਾਢੇ ਬਾਰਾਂ ਇੰਚ ਤੇ ਆਪਾਂ ਇੱਥੇ ਆਸਨ ਦਾ ਮਾਰਕ ਕਰਾਂਗੇ। ਸਾਢੇ ਬਾਰਾਂ ਇੰਚ ਤੇ ਦੋ ਇੰਚ ਆਪਾਂ ਨੇ ਕੱਪੜਾ ਜਿਹੜਾ ਉੱਪਰ ਆਪਾਂ ਨੇ ਇਲਾਸਟਿਕ ਪਾਉਣ ਦੇ ਲਈ ਛੱਡੇ ਆ ਨਾ, ਉਹ ਛੱਡ ਕੇ ਆਪਾਂ ਨੇ ਫੇਰ ਇੱਥੇ ਸਾਢੇ ਬਾਰਾਂ ਇੰਚ ਤੇ ਮਾਰਕ ਕਰਨਾਗਾ। ਢਾਈ ਇੰਚ ਤੇ ਮਾਰਕ ਆਪਾਂ ਅੱਗੇ ਨੂੰ ਵਧਾ ਦਾਂਗੇ। ਕਾਟ ਪਾਉਣੀ ਹੈ ਜਿਹੜੀ ਆਪਾਂ ਨੇ, ਇਸ ਤਰ੍ਹਾਂ ਇੱਥੇ ਆਪਾਂ ਕਾਟ ਪਾ ਦਾਂਗੇ, ਠੀਕ ਹੈ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਚੀਜ਼ ਦਾ ਹੁਣ ਆਪਾਂ ਨੇ ਨਾ ਇੱਥੋਂ ਅੱਧ ਕਰ ਲੈਣਾ, ਠੀਕ ਹੈ ਜੀ। ਅੱਧ ਕਰ ਲੈਣਾ ਇਸ ਤਰ੍ਹਾਂ ਐਂਚੀ ਟੇਪ ਨਾਲ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਆਪਾਂ ਨੇ ਅੱਧ ਕਰ ਲੈਣਾ, ਠੀਕ ਹੈ ਜੀ। ਅੱਧ ਕਰਕੇ ਆਪਾਂ ਨੇ ਇੱਥੇ ਮਾਰਕ ਕਰ ਲੈਣਾ। ਹੁਣ ਆਪਾਂ ਇੱਥੇ ਲੈਂਥ ਲਗਾਵਾਂਗੇ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਨੇ ਹੁਣ ਲੈਂਥ ਲਗਾ ਲੈਣੀ ਹੈ ਸੈਂਤੀ ਇੰਚ ਇੱਧਰਲੀ ਸਾਈਡ, ਠੀਕ ਹੈ ਜੀ। ਸੈਂਤੀ ਇੰਚ ਤੇ ਆਪਾਂ ਨੇ ਲੈਂਥ ਲਗਾ ਲੈਣੀ ਹੈ, ਦੇਖ ਸਕਦੇ ਹੋ ਤੁਸੀਂ। ਢਾਈ ਇੰਚ ਆਪਾਂ ਨੇ ਢਾਈ ਇੰਚ ਆਪਾਂ ਨੇ ਇੱਧਰਲੀ ਸਾਈਡ ਨੀਚੇ ਨੂੰ ਵਧਾ ਦੇਣਾ ਮੂਰੀ ਫੋਲਡ ਕਰਨ ਦੇ ਲਈ। ਤੇ ਆਪਾਂ ਜਿਹੜੇ ਮਾਰਕ ਨੇ ਇਹਨਾਂ ਨੂੰ ਇਸ ਤਰ੍ਹਾਂ ਸਿੱਧੇ ਕਰ ਲਾਂਗੇ। ਜਿੰਨਾ ਆਪਾਂ ਨੇ ਇੱਥੋਂ ਇਹਦਾ ਅੱਧ ਕੀਤਾ ਨਾ, ਦੇਖ ਸਕਦੇ ਹੋ ਤੁਸੀਂ, ਓਨਾ ਹੀ ਅੱਧ ਆਪਾਂ ਨੇ ਇੱਥੇ ਮੂਰੀ ਦਾ ਕਰ ਲੈਣਾ। ਅੱਧ ਕਰ ਲੈਣਾ ਇੱਥੇ ਆਪਾਂ ਨੇ ਓਨਾ ਹੀ। ਇਸ ਤਰ੍ਹਾਂ ਆਪਾਂ ਨੇ ਮਿਲਾ ਲੈਣਾ। ਤੇ ਹੁਣ ਆਪਾਂ ਨੇ ਇੱਥੇ ਮੂਰੀ ਦਾ ਮਾਰਕ ਕਰਨਾ, ਦੇਖ ਸਕਦੇ ਹੋ ਤੁਸੀਂ। ਇੱਧਰਲੀ ਸਾਈਡ ਹੁਣ ਆਪਾਂ ਨੇ ਮੂਰੀ ਦਾ ਮਾਰਕ ਕਰਨਾ। ਮੂਰੀ ਆਪਾਂ ਨੇ ਰੱਖਣੀ ਆ ਅੱਠ ਇੰਚ, ਠੀਕ ਹੈ ਜੀ। ਅੱਠ ਇੰਚ ਅੱਠ ਇੰਚ ਆਪਾਂ ਨੇ ਹੁਣ ਮਾਰਕ ਕਰ ਲਿਆ। ਚਾਰ ਇੰਚ ਆਪਾਂ ਨੇ ਇੱਧਰਲੀ ਸਾਈਡ ਤੋਂ ਲਿਆ, ਚਾਰ ਇੰਚ ਹੀ ਆਪਾਂ ਨੇ ਇੱਧਰਲੀ ਸਾਈਡ ਤੋਂ ਲਿਆ। ਹੁਣ ਆਪਾਂ ਇਸ ਤਰ੍ਹਾਂ ਮਿਲਾ ਦਾਂਗੇ ਮਾਰਕਾਂ ਨੂੰ, ਠੀਕ ਹੈ ਜੀ। ਇਸ ਤਰ੍ਹਾਂ ਹੀ ਆਪਾਂ ਨੇ ਹੁਣ ਇੱਧਰਲੀ ਸਾਈਡ ਮਿਲਾ ਦੇਣਾ।
ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਦੇਖ ਸਕਦੇ ਹੋ ਤੁਸੀਂ, ਹੁਣ ਆਪਾਂ ਸਾਰੇ ਮਾਰਕ ਨੇ ਜਿਹੜੇ ਕਰ ਲਏ ਨੇ, ਠੀਕ ਹੈ ਜੀ। ਜਿਹੜਾ ਆਪਾਂ ਨੇ ਨੀਚੇ ਵਾਲਾ ਮਾਰਕ ਕੀਤਾ ਨਾ, ਇੱਥੋਂ ਥੋੜਾ ਜਿਹਾ ਆਪਾਂ ਨੇ ਇਸ ਤਰ੍ਹਾਂ ਕਟਾਈ ਕਰਨੀ ਆ, ਠੀਕ ਹੈ ਜੀ। ਇਸ ਤਰ੍ਹਾਂ ਕਟਾਈ ਕਰਾਂਗੇ ਥੋੜੀ ਜਿਹੀ ਆਪਾਂ, ਕਿਉਂਕਿ ਜਦੋਂ ਆਪਾਂ ਨੇ ਫੋਲਡ ਕਰਨਾ ਹੁੰਦਾ ਨਾ, ਆਹ ਚੀਜ਼ ਹੁੰਦੀ ਹੈ ਜਿਹੜੀ ਵੱਧ ਜਾਂਦੀ ਹੈ ਤਾਂ ਫਿਰ ਵਲ ਪੈਣ ਲੱਗ ਜਾਂਦਾ। ਇਸ ਕਰਕੇ ਆਪਾਂ ਥੋੜਾ ਜਿਹਾ ਇਹਨੂੰ ਵਧਾ ਕੇ ਫੇਰ ਕੱਟ ਕਰਾਂਗੇ, ਠੀਕ ਹੈ ਜੀ। ਹੁਣ ਆਪਾਂ ਕਟਾਈ ਕਰਨੀ ਸ਼ੁਰੂ ਕਰਾਂਗੇ। ਪਹਿਲਾਂ ਆਪਾਂ ਇਧਰੋਂ ਕੱਪੜਾ ਲਾਹ ਦਾਂਗੇ। ਹੁਣ ਆਪਾਂ ਇੱਥੋਂ ਕਟਾਈ ਕਰਨੀ ਸ਼ੁਰੂ ਕਰਾਂਗੇ ਉੱਪਰਲੀ ਸਾਈਡ ਤੋਂ। ਹੁਣ ਆਪਾਂ ਇੱਧਰਲੀ ਸਾਈਡ ਤੋਂ ਕਟਾਈ ਕਰਾਂਗੇ। ਹੁਣ ਆਪਾਂ ਦੂਸਰੇ ਪੱਲੇ ਕੱਟ ਕਰਾਂਗੇ। ਆਪਾਂ ਨੇ ਫਰੰਟ ਪੱਲੇ ਕੱਟ ਕੀਤੇ ਨੇ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਬੈਕ ਸਾਈਡ ਦੇ ਪੱਲੇ ਕੱਟ ਕਰਾਂਗੇ। ਹਾਂਜੀ ਦੋਸਤੋ, ਇਸ ਤਰ੍ਹਾਂ ਆਪਾਂ ਨੇ ਡਬਲ ਫੋਲਡ ਕਰ ਲਿਆ ਕੱਪੜਾ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਜਿਹੜਾ ਫਰੰਟ ਪੱਲੇ ਕੱਟੇ ਹੋਏ ਸੀ ਨਾ, ਇਹ ਆਪਾਂ ਨੇ ਉੱਪਰ ਇਹਦੇ ਵਿਛਾ ਲੈਣੇ ਚੰਗੀ ਤਰ੍ਹਾਂ ਸੈੱਟ ਕਰਕੇ ਕੱਪੜਾ। ਉੱਪਰ ਆਪਾਂ ਨੇ ਡੇਢ ਇੰਚ ਐਕਸਟਰਾ ਛੱਡ ਕੇ ਫਿਰ ਨੀਚੇ ਨੂੰ ਆਪਾਂ ਨੇ ਲਗਾਉਣਾਗਾ, ਠੀਕ ਹੈ ਜੀ, ਫਰੰਟ ਪੱਲਾ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਇੱਧਰਲੀ ਸਾਈਡ ਜਿਹੜਾ ਆਪਾਂ ਨੇ ਬੈਕ ਸਾਈਡ ਦਾ ਪੱਲਾ ਰੱਖਿਆ ਨਾ, ਆਪਾਂ ਨੇ ਡੇਢ ਇੰਚ ਵਧਾ ਕੇ ਰੱਖਿਆ ਹੈ, ਦੇਖ ਸਕਦੇ ਹੋ ਤੁਸੀਂ, ਠੀਕ ਹੈ। ਹਾਂਜੀ ਦੋਸਤੋ, ਹੁਣ ਆਪਾਂ ਇੱਥੇ ਸਵਾ ਦੋ ਇੰਚ ਤੇ ਇੱਥੇ ਮਾਰਕ ਕਰਾਂਗੇ, ਸਵਾ ਦੋ ਇੰਚ ਤੇ ਇੱਥੇ ਮਾਰਕ ਕਰਾਂਗੇ ਤੇ ਸਵਾ ਦੋ ਇੰਚ ਤੇ ਹੀ ਇੱਥੇ ਮਾਰਕ ਕਰਾਂਗੇ, ਸਵਾ ਦੋ ਇੰਚ ਤੇ ਹੀ ਆਪਾਂ ਇੱਥੇ ਮਾਰਕ ਕਰਾਂਗੇ, ਠੀਕ ਹੈ ਜੀ। ਜਿਹੜਾ ਆਪਾਂ ਨੇ ਮਾਰਕ ਕਰਨਾ ਨਾ, ਇਹ ਆਸਣ ਵਾਲੀ ਸਾਈਡ ਕੰਨੀ ਹੀ ਮਾਰਕ ਕਰਨਾ ਆਪਾਂ ਨੇ। ਦੇਖ ਸਕਦੇ ਹੋ ਤੁਸੀਂ, ਆਸਣ ਵਾਲੀ ਸਾਈਡ ਮਾਰਕ ਕਰਨਾ, ਇੱਧਰਲੀ ਸਾਈਡ ਨਹੀਂ ਮਾਰਕ ਕਰਨਾ ਆਪਾਂ ਨੇ, ਇੱਧਰਲੀ ਸਾਈਡ ਤੋਂ ਹੀ ਵਧਾਉਣਾ ਆਪਾਂ ਨੇ, ਠੀਕ ਹੈ ਜੀ। ਤਾਂ ਹੁਣ ਆਪਾਂ ਇਹ ਨਿਸ਼ਾਨਾਂ ਨੂੰ ਇਸ ਤਰ੍ਹਾਂ ਮਿਲਾ ਲਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਮਿਲਾ ਲਾਂਗੇ ਤੇ ਇੱਥੇ ਆਪਾਂ ਕਾਟ ਪਾ ਦਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਇਹ ਜ਼ਿਆਦਾ ਆਪਾਂ ਨੇ ਗੋਲ ਨਹੀਂ ਪਾਉਣੀ ਹੈਗੀ ਕਾਟ, ਠੀਕ ਹੈ ਜੀ। ਇਸ ਤਰ੍ਹਾਂ ਹੁਣ ਆਪਾਂ ਨੇ ਇੱਥੋਂ ਮਿਲਾ ਲੈਣਾ, ਠੀਕ ਹੈ ਜੀ। ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ। ਇੱਥੇ ਆਪਾਂ ਨੇ ਇੱਧਰਲੀ ਸਾਈਡ ਨੂੰ ਇਸ ਤਰ੍ਹਾਂ ਵਧਾ ਦੇਣਾ, ਠੀਕ ਹੈ ਜੀ। ਇੱਧਰਲੀ ਸਾਈਡ ਆਪਾਂ ਨੇ ਇੱਥੇ ਇਸ ਤਰ੍ਹਾਂ ਕੱਟ ਕਰ ਦੇਣਾ, ਠੀਕ ਹੈ ਜੀ। ਜਿਹੜੀ ਆਪਾਂ ਨੇ ਉੱਪਰਲੀ ਸਾਈਡ ਆ, ਹਾਂਜੀ ਦੋਸਤੋ, ਜਿਹੜੀ ਆਪਾਂ ਨੇ ਉੱਪਰਲੀ ਸਾਈਡ ਡੇਢ ਇੰਚ ਵਧਾਇਆ ਕੱਪੜਾ, ਇਸ ਤਰ੍ਹਾਂ ਆਪਾਂ ਨੇ ਦੇਖ ਸਕਦੇ ਹੋ ਤੁਸੀਂ ਕਾਟ ਪਾ ਦੇਣੀ ਆ ਉੱਪਰਲੀ ਸਾਈਡ, ਠੀਕ ਹੈ ਜੀ। ਪੈਂਟ ਕਾਟ ਦਾ ਪਜਾਮਾ ਇਹ ਦੇਖ ਸਕਦੇ ਹੋ ਤੁਸੀਂ।
ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ, ਡਿਟੇਲ ਦੇ ਵਿੱਚ ਤੁਹਾਨੂੰ ਜਾਣਕਾਰੀ ਸਾਰੀ ਵਧੀਆ ਲੱਗੀ ਹੋਵੇ, ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇ, ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਹੁਣ ਇੱਥੋਂ ਆਪਾਂ ਕੱਟ ਕਰ ਦਾਂਗੇ। ਜਿਹੜੀ ਇਹ ਕਾਟ ਪਾਉਣੀ ਹੈ, ਇਹ ਵੀ ਆਪਾਂ ਬੈਕ ਪੱਲੇ ਦੇ ਵਿੱਚ ਪਾਉਣੀ ਆ ਤੇ ਉਧਰਲੀ ਸਾਈਡ ਪਾਉਣੀ ਆ ਜਿੱਧਰਲੀ ਸਾਈਡ ਆਪਾਂ ਨੇ ਆਸਣ ਰੱਖਿਆ ਹੋਇਆ, ਠੀਕ ਹੈ ਜੀ, ਇੱਧਰਲੀ ਸਾਈਡ ਪਾਉਣੀ ਆ। ਹੁਣ ਆਪਾਂ ਇੱਥੋਂ ਕੱਟ ਕਰ ਦਾਂਗੇ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ ਦੋਸਤੋ, ਹੁਣ ਆਪਾਂ ਨਾ ਜੇਬਾਂ ਦੀ ਕਟਾਈ ਕਰਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਨੇ ਮਾਰਕ ਕਰ ਲੈਣਾ ਇਸ ਤਰ੍ਹਾਂ ਸਿੱਧਾ ਪਹਿਲਾਂ, ਤੇ ਆਪਾਂ ਨੇ ਲੈਂਥ ਲਗਾ ਲੈਣੀ ਆ ਸਾਢੇ ਤੇਰਾਂ ਇੰਚ ਤੇ, ਠੀਕ ਹੈ ਜੀ। ਕੱਪੜਾ ਕੱਟ ਕਰ ਲਾਂਗੇ। ਇਹਦੇ ਨਾਲ ਦੀ ਜੇਬ ਆਪਾਂ ਨੇ ਇੱਕ ਹੋਰ ਕੱਟ ਕਰਨੀ ਆ। ਹਾਂਜੀ ਦੋਸਤੋ, ਹੁਣ ਆਪਾਂ ਨਾ ਇੱਕ ਹੋਰ ਜੇਬ ਕੱਟ ਕਰਨੀ ਆ। ਦੋਨੇ ਸਾਈਡ ਦੀਆਂ ਜੇਬਾਂ ਹੁਣ ਆਪਾਂ ਨੇ ਕੱਟ ਕਰ ਲੈਣੀਆਂ। ਇਸ ਤਰ੍ਹਾਂ ਆਪਾਂ ਨੇ ਆ ਵੀ ਜੇਬ ਇਹਦੇ ਉੱਪਰ ਰੱਖ ਦਿੱਤੀ ਆ, ਠੀਕ ਹੈ ਜੀ। ਲੈਂਥ ਹੈਗੀ ਹੈ ਇਹਦੀ ਸਾਢੇ ਤੇਰਾਂ ਇੰਚ ਤੇ ਚੌੜਾਈ ਹੈਗੀ ਹੈ ਇਹਦੀ ਸਾਢੇ ਛੇ ਇੰਚ। ਇੱਥੇ ਆਪਾਂ ਇਸ ਤਰ੍ਹਾਂ ਗੁਲਾਈ ਦੇ ਦਾਂਗੇ, ਠੀਕ ਹੈ ਜੀ। ਇੱਥੇ ਇੱਕ ਆਪਾਂ ਟੱਕ ਲਗਾ ਦਾਂਗੇ ਤੇ ਇੱਧਰਲੀ ਸਾਈਡ ਵੀ ਆਪਾਂ ਇੱਕ ਟੱਕ ਲਗਾ ਦਾਂਗੇ, ਠੀਕ ਹੈ ਜੀ। ਆ ਹੋ ਗਿਆ ਆਪਣਾ ਪੈਂਟ ਕਾਟ ਦਾ ਪਜਾਮਾ, ਠੀਕ ਹੈ ਜੀ।
ਹਾਂਜੀ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।